ਸਤਿਗੁਰ ਨੇ ਤੇ ਇਦਾਂ ਬਚਨ ਕਹੇ। ਨੰਦ ਲਾਲ ਜੀ ਗੁਰੂ ਸਾਹਿਬ ਜੀ ਕੋਲ ਗਏ ਤੇ ਸਤਿਗੁਰ ਨੇ ਸਾਰਾ ਭੇਦ ਦੱਸ ਦਿੱਤਾ। ਉਹ ਭਾਈ ਨੰਦ ਲਾਲ ਜੀ, ਬਹਾਦਰ ਸ਼ਾਹ ਦੇ ਮਨ ਦੇ ਵਿੱਚ ਖੋਟ ਪ੍ਰਾਪਤ ਹੋ ਚੁੱਕੀ ਹੈ ਤੇ ਜਿਹੜਾ ਖੋਟੀ ਹੈ, ਪਾਪੀ ਅਪਰਾਧੀ ਹੈ, ਮਨ ਦੇ ਵਿੱਚ ਹੰਕਾਰ ਲੈ ਕੇ ਤੁਰਿਆ ਫਿਰਦਾ, ਗੁਰੂ ਨਾਨਕ ਦੇ ਦਰਕਰ ਦੇ ਵਿੱਚ ਕਿਵੇਂ ਬਖਸ਼ਿਆ ਜਾਵੇ, ਭਾਵ ਨਹੀਂ। ਇਸ ਕਰਕੇ ਬਹਾਦਰ ਸ਼ਾਹ ਦੀ ਹਾਰ ਹੋ ਰਹੀ ਹੈ। ਜੇਕਰ ਬਹਾਦਰ ਸ਼ਾਹ ਮੰਨ ਜਾਵੇ ਕਿ ਸਤਿਗੁਰੂ ਗੁਰੂ ਨਾਨਕ ਦੇ ਦਰਕਰ ਦਾ ਜੋ ਵੀ ਦਸਵੰਧ ਹੈ, ਜੋ ਵੀ ਵਿਚਾਰ ਹੈ, ਜੋ ਵੀ ਸਵਾਲ ਹੈ, ਉਹ ਮੈਂ ਪੂਰਾ ਕਰਾਂਗਾ, ਮਨ ਦੇ ਵਿੱਚੋਂ ਵਿਕਾਰ ਖਤਮ ਕਰ ਦਵੇ, ਸਤਿਗੁਰੂ ਗੁਰੂ ਨਾਨਕ ਦੇ ਦਰਕਰ ਦੀ ਬਖਸ਼ਿਸ਼ ਰਹਿਮਤ ਵਰਤੇਗੀ। ਹੁਣ ਇਹ ਸੁਣ ਕੇ।